ਹਾਂ, ਹਾਂ, ਚੱਲ। अब ਬੰਦ ਕਰ, ਬੰਦ ਕਰ। ਢਿੱਲੋਂ ਸਾਹਿਬ ਦਾ ਗੁੱਟ ਸੀਗਾ ਰੱਖੜੀ ਤੇ ਸੁੰਨਾ, ਤੇ ਸਾਡੀ ਨੂੰਹ ਰਾਣੀ ਮਨਪ੍ਰੀਤ ਕਹਿੰਦੀ, "ਪਾਪਾ, ਲਿਆਓ ਤੁਹਾਡੇ ਰੱਖੜੀ ਮੈਂ ਬੰਨ੍ਹਦੀ ਹਾਂ, ਮੈਂ ਆਪਦੇ ਪਾਪਾ ਦੇ ਰੱਖੜੀ ਬੰਨ੍ਹਦੀ ਹੁੰਦੀ ਸੀ।" ਤੇ ਫਿਰ ਉਹਨੇ ਰੱਖੜੀ ਬੰਨ੍ਹਤੀ।
ਹੁਣ ਤੁਸੀਂ ਮੇਰੀ ਰਕਸ਼ਾ ਕਰਨੀ ਹੈ ਜਸ਼ਨ ਤੋਂ। ਪੈਸੇ ਨਹੀਂ ਲੈਣੇ। ਨਹੀਂ, ਨਹੀਂ, ਪੈਸੇ।
ਲੈ ਲੈ, ਲੈ ਲੈ, ਲੈ ਲੈ, ਲੈ ਲੈ, ਕੋਈ ਨਹੀਂ, ਸ਼ਗਨ ਹੁੰਦਾ। ਨਹੀਂ, ਨਹੀਂ, ਲੈ ਲੈ, ਬੈਠ, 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 ਬੈਠ। ਲੈ ਖੜ੍ਹ ਜਾ, ਹੁਣ ਫੋਟੋ ਵੀ ਕਰਦੀ।
ਤੂੰ ਵੀ ਸਾਰੇ।